ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਸਾਡੇ ਚੈਨਲ ਤੇ ਨਵੇਂ ਜੁੜੇ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਕਰਦੇ ਹਾਂ ਜੀ ਵੀਡੀਓ ਸ਼ੁਰੂ।
ਆਓ ਜੀ, ਆਪਾਂ ਅੱਜ t shirt ਦੇ ਬਾਂਹ ਲਗਾਉਣ ਬਾਰੇ ਦੱਸਾਂਗੇ ਤੁਹਾਨੂੰ। ਆਹ ਆਪਾਂ ਨੇ ਬਾਂਹ ਤਿਆਰ ਕਰ ਰੱਖੀ ਹੈ, ਮੂਹਰੋਂ ਲੀੜ ਲਈ ਹੈ ਜੀ। ਇਸ ਤਰ੍ਹਾਂ ਦੋ ਸਲਾਈਆਂ ਲਾਈਆਂ ਨੇ ਜੀ ਆਪਾਂ ਨੇ। ਫਿਰ ਆਪਾਂ ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਇੱਥੇ ਆਪਾਂ ਨੇ ਟੱਕ ਲਾ ਲੈਣਾ ਅੱਧ ਕਰਕੇ। ਇਹ ਆਪਣਾ ਮੂਰਲਾ ਪੀਸ ਹੈ ਜੀ, ਜਿੱਧਰ ਆਪਾਂ ਨੇ ਕਾਟ ਪਾਈ ਹੋਈ ਹੈ ਅੱਧੇ ਇੰਚ ਦੀ। ਇਹਨੂੰ ਆਪਾਂ ਹੁਣ ਇਸ ਤਰ੍ਹਾਂ t shirt ਦੇ ਨਾਲ ਲਾਵਾਂਗੇ। ਇਹ t shirt ਆਪਾਂ ਨੇ ਜੜ ਰੱਖੀ ਹੈ, ਮੋਢਾ ਆਪਾਂ ਇਸ ਤਰ੍ਹਾਂ ਲਾਵਾਂਗੇ, ਸਿਲਾਈ ਨਹੀਂ ਲਾਈ ਹੈਗੀ ਜੀ ਵੱਖਾਂ ਵਾਲੀ, ਆਪਾਂ ਇਸ ਤਰ੍ਹਾਂ ਸਿਲਾਈ ਕਰਾਂਗੇ। ਆਹ ਦੇਖੋ ਜੀ, ਇੱਥੇ ਸ਼ੁਰੂ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਲਾਵਾਂਗੇ। ਬਾਂਹ ਦਾ ਕੱਪੜਾ ਬਿਲਕੁਲ ਨਹੀਂ ਖਿੱਚਣਾ, ਨਾ ਹੀ ਮੋਢੇ ਦਾ ਖਿੱਚਣਾ ਆਪਾਂ ਨੇ। ਆਹ ਟੱਕ ਨੂੰ ਇਸ ਤਰ੍ਹਾਂ ਸਿਲਾਈ ਦੇ ਨਾਲ ਮਿਲਾਉਣਾ ਗਾ। ਸਾਈਡਾਂ ਦੀ ਸਿਲਾਈ ਆਪਾਂ ਫੇਰ ਲਾਵਾਂਗੇ। ਆਪਾਂ ਨਾ ਹੀ ਮੋਢੇ ਵਾਲੀ ਸਿਲਾਈ ਲਾਈ ਹੈ ਇਹ ਵੱਖਾਂ ਵਾਲੀ, ਨਾ ਹੀ ਬਾਂਹ ਦੀ ਲਾਈ ਆਪਾਂ, ਸਿੱਧੀ ਇਸੇ ਤਰ੍ਹਾਂ ਹੀ ਬਾਂਹ ਜੋੜਾਂਗੇ ਇਹਦੇ ਨਾਲ, ਮੋਢੇ ਨਾਲ। ਆਹ ਦੇਖੋ ਜੀ, ਕੱਪੜੇ ਦੋਨੇ ਨਹੀਂ ਖਿੱਚਣੇ ਜੀ। ਇਸ ਤਰ੍ਹਾਂ ਸਿਲਾਈ ਹੋਊਗੀ। ਆਹ ਦੇਖੋ ਜੀ, ਆਪਾਂ ਨੇ ਸਿਲਾਈ ਲਗਾਤੀ ਹੈ ਬਾਂਹ ਦੀ। ਦੇਖੋ, ਇਹਨੂੰ ਆਪਾਂ ਦੂਰੀ ਸਿਲਾਈ ਕਰ ਦਈਏ। ਪੱਕਾ ਕੰਮ ਹੋ ਜੂਗਾ ਜੀ, ਆਪਾਂ ਦੂਰੀ ਸਿਲਾਈ ਲਾਤੀ ਹੈ ਇਹ।
ਆਹ ਦੇਖੋ ਜੀ, ਆਪਾਂ ਨੇ ਸਿਲਾਈ ਲਾ ਦਿੱਤੀ ਹੈ ਇਸ ਤਰ੍ਹਾਂ ਬਾਂਹ ਦੀ। ਹੁਣ ਆਪਾਂ ਆਹ ਸਿਲਾਈ ਲਾ ਲਾਂਗੇ, ਜਿੰਨੀ ਆਪਾਂ ਨੇ ਬਾਂਹ ਮੂਹਰੋਂ ਖੁੱਲੀ ਰੱਖਣੀ ਹੈ। ਮੋਢਾ ਆਪਾਂ ਇਸ ਤਰ੍ਹਾਂ ਜੜਤਾ। ਦੇਖੋ ਜੀ, ਇਹ ਐਸੇ ਤਰ੍ਹਾਂ ਜੜਨਾ ਚਾਹੀਦਾ ਜੀ ਸ਼ੁਰੂ ਤੋਂ। ਜੇ ਆਪਾਂ ਉਰੇ ਸਿਲਾਈ ਲਾਵਾਂਗੇ ਫਿਰ ਠੀਕ ਨਹੀਂ ਆਉਂਦਾ ਜੀ। ਇਹ ਦੂਜਾ ਕੱਪੜਾ ਹੁੰਦਾ ਨਾ ਲਾਫਵਾਂ ਜਿਹਾ। ਇਹ ਬੱਖਾਂ ਵਾਲੀ ਸਿਲਾਈ ਲਾਉਣ ਤੋਂ ਪਹਿਲਾਂ ਹੀ ਆਪਾਂ ਬਾਂਹ ਇਸ ਤਰ੍ਹਾਂ ਜੜ ਲਈਏ ਜੀ। ਇਹ ਬਹੁਤ ਸੌਖਾ ਤਰੀਕਾ ਹੈ ਜੀ ਇਸ ਤਰ੍ਹਾਂ ਸਿਲਾਈ ਲਾਉਣ ਨਾਲ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.